ਕੰਮ ਕਰਨ ਗਈ ਸੀ ਵੀ ਉਹਨੂੰ ਕਿਸੇ ਨੇ ਮਾਰ ਦਿੱਤੀ ਜੀ ਬਸ ਇੰਨੀ ਗੱਲ ਹੋਈ ਜਾਂ ਕੰਮ ਇੱਥੇ ਜਾ ਰਹੀਆਂ 9 ਵਜੇ ਦੀ ਗਈ ਹੋਈ ਮੇਰੀ ਮੰਮਾ ਮੁੜ ਕੇ ਨਹੀਂ ਆਈ ਮਲਟੀਪਲ ਇੰਜਰੀਜ਼ ਨੇ ਜੀ ਉਹਨਾਂ ਦੇ ਜਿਹੜੇ ਕਿ ਅਸੀਂ ਪੋਸਟਮਾਰਟਮ ਦੇ ਰਹੇ ਜੇ ਕਰਵਾਵਾਂਗੇ ਉਹ ਡਾਕਟਰ ਸਾਹਿਬ ਦੀ ਰਿਪੋਰਟ ਤੇ ਪਤਾ ਲੱਗੂਗਾ ਕਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ ਕੰਮ ਬਿੱਤੇ ਜਾ ਰਹੀਆਂ 9 ਵਜੇ ਦੀ ਗਈ ਹੋਈ ਮੇਰੀ ਮੰਮਾ ਮੁੜ ਕੇ ਨਹੀਂ ਆਈ ਮੈਨੂੰ ਮੈਨੂੰ ਫਿਰ 4 ਵਜੇ ਫੋਨ ਆਇਆ ਕਹਿੰਦੀ ਰਚਨਾ ਦੁੱਧ ਪਵਾ ਲਈ ਮੈਨੂੰ ਚਾਹ ਪੀਣੀ ਆ ਕਿਥੇ ਵੀ ਆ ਜੂਗੀ ਮੈਂ ਉਸ ਤੋਂ ਬਾਅਦ ਮੰਮੀ ਨੇ ਆਇਆ ਫਿਰ ਫੋਨ ਮਲਾਉਂਦੇ ਰਹੇ ਸੋ ਚੌਕ ਆ ਰਿਹਾ ਚੁੱਚਾਹ ਆ ਰਿਹਾ ਜੀ ਮੈਨ ਲੱਗਿਆ ਵੀ ਇੱਥੇ ਹੋਗੇ ਮੈਂ ਉਹਨੂੰ 11:15 ਵਜੇ ਫੋਨ ਕਰਿਆ ਇਸ ਬੰਦੇ ਨੂੰ ਕੁਲਵੀਰ ਨੂੰ ਤੇ ਇਹਦਾ ਫੋਨ ਪਹਿਲਾਂ ਲੱਗਿਆ ਇੱਕ ਵਾਰ ਇਹਨੇ ਵੀ ਆਪਦਾ ਫੋਨ ਸਚ ਆਫ ਕਰ ਲਿਆ ਜਦੋਂ ਜਦੋਂ ਕਿ ਨਾ ਹਾਂਜੀ ਇੱਥੇ ਮੰਮੀ ਰੋਟੀ ਬਣਾਉਂਦੀ ਸੀ ਕੁਲਵੀਰ ਕੀ ਕਰਦਾ ਸੀ ਇੱਥੇ ਉਹ ਜਮੈਟੋ ਦਾ ਕੰਮ ਕਰਦਾ ਸੀ ਤੇ ਕਿ ਨਾਮ ਲਿੰਦੇ ਜਦੋਂ ਉਹਦਾ ਫੋਨ ਨਹੀਂ ਲੱਗਿਆ ਮੈਂ ਕਿਹਾ ਅਸੀਂ ਬਸ ਸਟੈਂਡ ਤੇ ਚੈੱਕ ਕਰਾਂਗੇ ਸਕੂਟਰੀ ਤੇ ਕਿ ਨਾਮ ਲਿੰਦੇ ਮੇਰੀ ਮੰਮੀ ਦੀ ਸਕੂਟਰੀ ਉੱਥੇ ਮੰਮੀ ਆ ਗਈ ਸੀ ਤੇ ਪਟਿਆਲੇ ਵੱਲ ਆ ਰਹੀ ਸੀ ਮੈਨੂੰ ਲੱਗਿਆ ਵੀ ਪੱਕਾ ਇੱਥੇ ਹੋਊਗੇ ਅੱਜ ਤਕਰੀਬਨ ਜੀ ਸਾਨੂੰ ਥਾਣੇ ਫਸਿਆਣਾ ਉਥੇ ਐਸਐਚਓ ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਰਜਨੀ ਨਾਧੀ ਲੇਡੀ ਦੀ ਡੈੱਡ ਬੋਡੀ ਮਿਲਿਆ ਜਿੱਥੇ ਆਪਾਂ ਹੁਣੇ ਖੜੇ ਹਾਂ ਇੱਕ ਗੁਰਮਤ ਐਨਕਲੇਵ ਚ ਘਰ ਨੰਬਰ 11 ਉੱਤੇ ਫਰਸਟ ਫਲੋਰ ਤੇ ਇਹਨਾਂ ਦੀ ਡੈੱਡ ਬੋਡੀ ਮਿਲੀ ਹੈ। ਮਲਟੀਪਲ ਇੰਜਰੀਜ਼ ਨੇ ਜੀ ਉਹਨਾਂ ਦੇ ਜਿਹੜੇ ਕਿ ਅਸੀਂ ਪੋਸਟਮਾਰਟਮ ਦੇ ਰਾਹੀਂ ਜੇ ਕਰਵਾਵਾਂਗੇ ਉਹ ਡਾਕਟਰ ਸਾਹਿਬ ਦੀ ਰਿਪੋਰਟ ਤੇ ਪਤਾ ਲੱਗੂਗਾ ਕਿ ਕਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ। ਸਾਡੀ ਥਾਣਾ ਪੁਲਿਸ ਟੀਮ ਐਸਐਸਓ ਸਾਹਿਬ ਇੰਸਪੈਕਟਰ ਅਜੀਤ ਕੁਮਾਰ ਤੇ ਹੋਰ ਸਾਡੀ ਟੀਮ ਲੱਗੀ ਹੋਈ ਹੈ ਜੀ ਦੋਸ਼ੀ ਨੂੰ ਸਾਡੇ ਸਸਪੈਕਟ ਹੈਗੇ ਉਹਨਾਂ ਦੇ ਪ੍ਰਤੀ ਅਸੀਂ ਟੀਮਾਂ ਲਾ ਦਿੱਤੀਆਂ ਜੋ ਕਿ ਇੱਥੇ ਰਹਿੰਦੇ ਸੀ। ਜਿਹੜੇ ਮ੍ਰਿਤਕ ਨੇ ਉਹਨਾਂ ਦਾ ਰਜਨੀਜੀ ਉਹਨਾਂ ਦਾ ਨਾਮ ਹੈ ਕਰੀਬ 35 ਸਾਲਾਂ ਦੇ ਹੋਣਗੇ ਜੀ ਇਹ ਵੈਸੇ ਪਿੱਛੇ ਸਨੌਰ ਦੇ ਰਹਿਣ ਵਾਲੇ ਆ ਜੀ ਇਹ ਕਿਸ ਕਾਰਨ ਇੱਥੇ ਕੱਲ ਆਏ ਨੇ ਕਿਵੇਂ ਇਹ ਘਟਨਾ ਹੋਈ ਉਹ ਤਫਤੀਸ਼ ਦਾ ਵਿਸ਼ਾ ਹੈ ਜਿਹੜੀ ਮੁੱਢਲੀ ਤਫਤੀਸ਼ ਹੈ ਉਹ ਸਾਨੂੰ ਦੇਖ ਕੇ ਕ੍ਰੈਂਸੀ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਦੀ ਕੋਈ ਆਪਸੀ ਝੜਪ ਹੋਈ ਹੈ ਉਸ ਕਰਕੇ ਉਹ ਜਿਹੜੇ ਇੰਜਰੀਜ਼ ਨੇ ਉਹਨੇ ਜਿਹੜੇ ਰਜਨੀ ਤੇ ਕੀ ਰੋਟੀ ਕੀ ਕੀ ਕੰਮ ਕੀ ਕਰਦੀ ਸੀ ਤੇ ਵੈਸੇ ਜੋ ਹੈ ਤਾਂ ਮਤਲਬ ਪਤਾ ਲੱਗਿਆ ਉਹ ਇਹੀ ਆ ਵੀ ਇਹ ਘਰੇਲੂ ਕੰਮ ਕਰ ਕਰਦੇ ਨੇ ਬਾਕੀ ਅਸੀਂ ਸਾਡੀ ਟੀਮ ਲੱਗੀ ਹੈ ਇਨਵੈਸਟੀਗੇਸ਼ਨ ਹੈ ਅਸੀਂ ਬਾਅਦ ਚ ਜਦ ਦੋਸ਼ੀ ਦੀ ਗ੍ਰਿਫਤਾਰੀ ਹੋ ਜੂਗੀ ਫਿਰ ਅਸੀਂ ਡਿਸਕਲੋਸ ਕਰਾਂਗੇ ਕਿ ਇਹ ਮਾਰੇ ਜਿਹੜਾ ਅਕਿਊਜ਼ ਦੇ ਵਿੱਚ ਕੋਈ ਲੱਗਿਆ ਹੈ ਹੇ ਤੱਕ ਤਾਂ ਹੀ ਪ੍ਰਾਈਮ ਇਨਸਪੈਕਟਰ ਹੀ ਨੇ ਜਿਹੜੇ ਇੱਥੇ ਵਿਅਕਤੀ ਰਹਿੰਦੇ ਸੀ ਉਹਨਾਂ ਦਾ ਨਾਮ ਮੇਖਾ ਕੁਲਵੀਰ ਸਿੰਘ ਘੁੰਮਣ ਹੈ ਤੇ ਪਰਿਵਾਰ ਵੀ ਉਹਨਾਂ ਤੇ ਦੋਸਤਾਂ ਦਾ ਤੇ ਉਹ ਫਰਾਰ ਵੀ ਹਨ ਸਾਡੀ ਟੀਮਾਂ ਲੱਗੀਆਂ ਜਲਦੀ ਉਹਨਾਂ ਨੂੰ ਅਪਰੀਹੈਂਡ ਕਰਕੇ ਜਦੋਂ ਉਹਨੂੰ ਫੜ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਆਵੇਗੀ ਤੇ ਅਕੋਰਡਿੰਗਲੀ ਉਹਨਾਂ ਹੀ ਅਸੀਂ ਕਾਰਵਾਈ ਕਰ ਰਹੇ ਆਂ ਬਿਆਨ ਦਰਜ ਕਰਦੇ ਆਂ ਅਕੋਰਡਿੰਗਲੀ ਅਸੀਂ ਇਹ ਪਹਿਲਾਂ ਇਨਸिडेंट ਹੋਇਆ ਹੈ ਕੋਈ ਜਾਂਚ ਵੀ ਚੱਲਿਆ ਸੀ ਨਹੀਂ ਜੀ ਜਨਾਬ ਬੋਡੀ ਤੋਂ ਪਤਾ ਲੱਗਦਾ ਹੈ ਇਹ ਕੱਲ ਦਰਮਿਆਨੀ ਰਾਤ ਜਿਹੜੀ ਹੈ ਰਾਤ ਨੂੰ ਲੇਟ ਹੋਇਆ ਹੈ ਬਿਕੋਜ਼ ਇੱਥੇ ਕਿਸੇ ਵੀ ਇਹ ਮੁਹੱਲਾ ਕਾਫੀ ਨੇਬਰਹੂਡ ਚੰਗਾ ਹੈ ਘਰ ਘਰ ਆਸ-ਪਾਸੇ ਬਣੇ ਹੋਏ ਹੈ ਤੇ ਵੈਲ ਇੱਥੇ ਪੋਪੂਲੇਸ਼ਨ ਕਾਫੀ ਹੈ ਬਟ ਕਿਸੇ ਨੇ ਕੁਝ ਵੀ ਦੇਖਿਆ ਨਹੀਂ ਤੇ ਇਸ ਲਈ ਸਾਨੂੰ ਲੱਗਦਾ ਵੀ ਲੇਟ ਰਾਤ ਹੋਇਆ ਹੋਊਗਾ ਥੋੜੀ ਜੀ ਸਟਿਫਨੈਸ ਵੀ ਬੋਡੀ ਚਾਹੀਈ ਹੋਈਏ ਤੇ ਅਕੋਰਡਿੰਗਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ